ਪੂਰਾ ਪੰਜਾਬ ਜਿੱਥੇ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਉੱਥੇ ਹੀ ਪੰਜਾਬੀਆਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਇਸੇ ਚਲਦਿਆਂ ਅੱਜ ਪੰਜਾਬ ਨੈਸ਼ਨਲ ਬੈੰਕ ਰਣਜੀਤ ਐਵਨਿਊ ਬ੍ਰਾਂਚ ਦੇ EMPLOYEES ਵੱਲੋਂ ਆਪਣੀ ਸੈਲਰੀ ਚੋਂ ਤਿਲ ਫੁੱਲ ਇਕੱਠਾ ਕਰਕੇ ਹੜ੍ਹ ਪੀੜਤ ਪਿੰਡਾਂ ਨੂੰ ਰਾਹਤ ਸਮੱਗਰੀ ਭੇਜੀ ਗਈ। ਇਸ ਮੌਕੇ ਤੇ ਡੀਜੀਐਮ ਕ੍ਰਿਸ਼ਨਾ ਕੁਮਾਰ, ਪੰਜਾਬ ਨੈਸ਼ਨਲ ਬੈਂਕ ਟੀਮ ਅੰਮ੍ਰਿਤਸਰ, ਜਿਸ ਦੇ ਵਿੱਚ ਜਸਮੀਤ ਸਿੰਘ ਗਿੱਲ, ਅੰਕੁਲ ਸ਼ਰਮਾ, ਅੰਕਿਤ ਨਈਅਰ, ਹਰਪ੍ਰੀਤ ਗੁਗਨਾਨੀ, ਭਗਵਾਨ ਸਿੰਘ ਗਿੱਲ, ਮਨਦੀਪ ਸਿੰਘ ਆਦਿ ਹਾਜ਼ਰ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
करोगे फिर कैसे?
हाँ जी सर, अपना नाम बोल के जो अजनाले में जो फ्लड आया हुआ है, उसके लिए क्या ਉਪਰਾਲਾ किया जा रहा है अपनी पंजाब नेशनल की तरफ से?
नाम बोल दो पहले सर अपना।
नमस्ते जी, मैं कृष्ण कुमार, डीजीएम पंजाब नेशनल बैंक से बोल रहा हूँ। अभी जो भीषण स्थिति है बाढ़ की पंजाब में, उसके लिए पंजाब नेशनल बैंक के अधिकारियों एवं कर्मचारियों ने सबने मिल के बेसिकली इंडिविजुअल लेवल पे अपनी सैलरी से अच्छा कंट्रीब्यूशन किया है। हम सब लोगों ने मिल के डिसाइड किया कि हम जो भी हेल्प कर सकते हैं अपार्ट फ्रॉम बैंकिंग सर्विसेज, वो हम करें। और इस सिलसिले में कल हम लोग डीसी मैम से भी मिले और उनको चेक्स भी दिए अपने, अच्छा खासा अमाउंट था। और अभी करीब 300 के आसपास जो किट्स हैं, वो डीसी अमृतसर के हिसाब से ही जो वहाँ ज़रूरतें हैं लोगों के लिए, वो हम लोग पर्सनली हमारे लड़के जाके वहाँ बांटेंगे और उनको सपोर्ट करेंगे।
सर, क्या सामग्री भेजी जा रही है यहाँ से?
इसमें जो भी हमने सामग्री है, चावल है, खाने के सामानें हैं या दवा है, वो बेसिकली तो एडमिनिस्ट्रेशन के संपर्क में रह के ही हमने इकट्ठा किया है और वो सारी हम अभी ले जाकर डिलीवर कराएंगे। और हम यही आश्वस्त करना चाहते हैं कि हम लोग यहाँ काम कर रहे हैं, हम सर्विसेज में प्रतिबद्ध हैं और जब भी ज़रूरत पड़ेगी हम हमेशा साथ हैं। इसके अलावा बैंक लेवल पे भी बातें चल रही है कि और बड़ा कंट्रीब्यूशन आए तो उसके लिए भी हम लोग बात कर रहे हैं। बट मैसेज ये है कि हम हमेशा साथ हैं, ब्रांच में कहीं भी कभी भी कुछ भी काम होगा हम हमेशा उनके साथ हैं।
अगर वहाँ पे ज़रूरत पड़े तो और भी राशन भेजा जाएगा आपकी तरफ से?
बिल्कुल भेजा जाएगा सर, कोई इशू नहीं।
ठीक है जी। ਸਰ, ਆਪਣਾ ਨਾਮ ਬੋਲ ਕੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਜਸਮੀਤ ਸਿੰਘ ਗਿੱਲ ਪੰਜਾਬ ਨੈਸ਼ਨਲ ਬੈਂਕ ਤੋਂ। ਅੱਜ ਅਸੀਂ ਆਪਣੇ ਪੰਜਾਬ ਨੈਸ਼ਨਲ ਬੈਂਕ ਦੇ ਬੈਨਰ ਹੇਠ ਸਾਰੇ EMPLOYEES, Amritsar circle ਦੇ ਜਿੰਨੇ ਵੀ EMPLOYEES, ਇਹਨਾਂ ਦਾ ਵਲੰਟਰੀ ਕੰਟਰੀਬਿਊਸ਼ਨ ਕਰਾ ਕੇ ਇੱਕ ਅੱਛੀ ਹੈਂਡਸਮ ਅਮਾਊਂਟ ਅਸੀਂ ਕਲੈਕਟ ਕੀਤੀ ਸੀ। ਉਹਦੇ ਵਿੱਚੋਂ ਉਹ ਅਮਾਊਂਟ ਨੂੰ ਦੋ ਪਾਸੇ ਵੰਡਿਆ ਗਿਆ ਐਜ਼ ਪਰ ਡੀਸੀ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਅਨੁਸਾਰ। ਕੱਲ ਸਾਡੇ ਸਰਕਲ ਹੈੱਡ ਸਾਹਿਬ ਸ਼੍ਰੀ ਕ੍ਰਿਸ਼ਨ ਕੁਮਾਰ ਜੀ, ਇਹਨਾਂ ਨੇ ਇੱਕ ਅੱਛੀ ਅਮਾਊਂਟ ਦਾ ਚੈੱਕ ਡੀਸੀ ਐਡਮਿਨਿਸਟ੍ਰੇਸ਼ਨ ਨੂੰ ਵੀ ਫੜਾਇਆ ਹੈ। ਅੱਜ ਉਹਨਾਂ ਵੱਲੋਂ ਹੀ ਜਿਹੜੀ ਰਿਕੁਆਇਰਮੈਂਟ ਆਈ ਗਈ ਸੀ ਵੀ ਹੜ੍ਹ ਪੀੜਤਾਂ ਵਾਸਤੇ ਜਿਹੜੇ ਵੀ ਬੰਦਿਆਂ ਨੂੰ ਜੋ ਚੀਜ਼ ਚਾਹੀਦੀ ਹੈ, ਕੁਝ ਐਸੇ ਗਾਉਂ ਰਹਿ ਗਏ ਜਿਨ੍ਹਾਂ ਵਿੱਚ ਰਾਸ਼ਨ ਨਹੀਂ ਪਹੁੰਚ ਪਾ ਰਿਹਾ, ਤੇ ਉਸੇ ਉਪਰਾਲੇ ਨੂੰ ਪੂਰਾ ਕਰਨ ਲਈ ਅੱਜ ਪੰਜਾਬ ਨੈਸ਼ਨਲ ਬੈਂਕ ਦੇ ਵਲੰਟੀਅਰਸ ਅਸੀਂ ਸਾਰਾ ਸਮਾਨ ਜਿੱਦਾਂ ਤੁਸੀਂ ਦੇਖ ਪਾ ਰਹੇ ਹੋ, ਅਸੀਂ ਉਹਨਾਂ ਨੂੰ ਲੈ ਕੇ ਪਹੁੰਚ ਰਹੇ ਹਾਂ।
ਜਸਮੀਤ ਜੀ, ਜਿਹੜਾ ਕਿ ਮੇਨ ਰਾਸ਼ਨ ਪਹੁੰਚਣਾ ਚਾਹੀਦਾ ਅੱਗੇ ਪਿੰਡਾਂ 'ਚ, ਉੱਥੇ ਨਹੀਂ ਪਹੁੰਚ ਪਾ ਰਿਹਾ, ਤੁਹਾਡਾ ਉਪਰਾਲਾ ਉੱਥੇ ਤੱਕ ਜਾ ਰਿਹਾ ਹੁਣ?
ਬਿਲਕੁਲ ਜੀ ਬਿਲਕੁਲ, ਮੇਰੀ ਅੱਜ ਵੀ ਹੁਣੇ ਡਿਸਟ੍ਰਿਕਟ ਰੈਵਨਿਊ ਅਫਸਰ ਡੀਆਰਓ ਸਾਹਿਬ ਨਾਲ ਗੱਲ ਹੋਈ ਹੈ। ਉਹ ਸਾਨੂੰ ਅਰੇਂਜਮੈਂਟਸ ਕਰਕੇ ਦੇਣਗੇ ਕਿ ਅਸੀਂ ਜਿੱਥੇ ਲਾਸਟ ਜਿੱਥੇ ਕੋਈ ਵੀ ਨਹੀਂ ਪਹੁੰਚ ਪਾ ਰਿਹਾ ਉੱਥੋਂ ਤੱਕ, ਮਤਲਬ ਵੀ are not sure ਕਿ ਅਸੀਂ ਆਪ ਉੱਥੇ ਜਾ ਪਾਣਾ ਨਹੀਂ ਜਾਣਾ, ਲੇਕਿਨ administration will provide us this arrangement, ਸਾਨੂੰ ਅਰੇਂਜਮੈਂਟ ਕਰਕੇ ਦਊਗੀ ਵੀ ਸਾਡਾ ਜਿਹੜਾ ਵੀ ਅੱਜ ਸਮਾਨ ਜਾ ਰਿਹਾ ਉਹ ਐਂਡ ਯੂਜ਼ ਤੱਕ ਉਸ ਘਰਾਂ ਤੱਕ ਪਹੁੰਚੇ ਜਿੱਥੇ ਇਹਦੀ ਲੋੜ ਹੈ।
ਤੁਸੀਂ ਵੀ ਸਿੱਖ ਹੋ, ਇੱਕ ਸਾਡਾ ਪੰਜਾਬ ਰੰਗਲਾ ਪੰਜਾਬ ਹੈ, ਕੀ ਕਹਿਣਾ ਚਾਹੋਗੇ, ਮੁੜ ਫਿਰ ਰੰਗਲਾ ਪੰਜਾਬ ਬਣ ਪਾਏਗਾ ਸਾਡਾ?
ਜੀ, ਗੁਰੂ ਰਾਮਦਾਸ ਦੀ ਨਗਰੀ 'ਚ ਖੜੇ ਆ, ਦੋ ਰਾਏ ਹੈ ਹੀ ਨਹੀਂ ਆ, 200% ਰੰਗਲਾ ਪੰਜਾਬ ਦੁਬਾਰਾ ਬਣ ਪਾਏਗਾ। ਸਿੱਖੀ ਤੋਂ ਉੱਠ ਕੇ ਮੈਂ ਇੱਕ ਗੱਲ ਕਰਨਾ ਚਾਹੁੰਦਾ ਵੀ ਪੰਜਾਬ ਨੈਸ਼ਨਲ ਬੈਂਕ ਪੰਜਾਬ 'ਚ ਅੱਜ ਹੜ੍ਹ ਦੀ ਮਾਰ ਪਈ ਹੈ ਤੇ ਮੈਂ ਪਹਿਲਾਂ ਵੀ ਕਈ ਜਗ੍ਹਾ ਕਹਿ ਸਕਦਾ ਵੀ ਪੰਜਾਬ ਨੈਸ਼ਨਲ ਬੈਂਕ ਦਾ ਸਿਰ ਤਾਜ ਹੀ ਪੰਜਾਬ ਹੈ ਤੇ ਪੰਜਾਬ ਨੈਸ਼ਨਲ ਬੈਂਕ 'ਚ ਬਾਕੀ ਆਰਗੇਨਾਈਜੇਸ਼ਨਾਂ ਨਾਲੋਂ ਪਹਿਲਾਂ ਇਹ ਉਦਮ ਉਠਾਇਆ ਹੈ ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਬੈਠੇ ਹਾਂ ਜੀ। ਜੇ ਉਹਨਾਂ ਨੇ ਅੱਜ ਦੁੱਖ ਵਿਖਾਏ ਨੇ ਤੇ ਮੈਨੂੰ ਲੱਗਦਾ ਵੀ ਜੋ ਕਰੰਟ ਸਿਨੈਰੀਓ ਪਹਿਲਾਂ ਸੀ ਉਹ ਤੋਂ ਬਹੁਤ ਵਧੀਆ, ਜਿੰਨਾ ਕਿ ਸਾਨੂੰ ਬਾਕੀ ਐਨਜੀਓਜ਼ ਤੋਂ ਵੀ ਜਾਂ ਬਾਕੀ ਜਿੰਨੇ ਵੀ ਆਪਣੀ ਜਥੇਬੰਦੀਆਂ ਦੇ ਨਾਲ ਲੱਗੀਆਂ ਨੇ, ਅਸੀਂ ਪਹਿਲਾਂ ਨਾਲੋਂ ਵੀ ਵਧੀਆ ਅਤੇ ਹੱਸਦਾ ਵਸਦਾ ਪੰਜਾਬ ਦੁਬਾਰਾ ਜਲਦੀ ਦੇਖਾਂਗੇ ਜੀ।
ਮੰਨਦੇ ਆ ਕਿ ਸਿੱਖ ਕੌਮ ਹੀ ਹੈ ਜਿਹੜੀ ਇੱਕ ਭਰਾਵਾਂ ਦੀ ਬਾਂਹ ਫੜਦੀ ਸਿੱਖ ਸਿੱਖ ਦੀ।
ਇਹਦੇ ਵਿੱਚ ਨਹੀਂ ਮੈਂ ਕਹਿ ਸਕਦਾ ਜੀ। ਹੁਣ ਜੇ ਮੈਂ ਪੰਜਾਬ ਨੈਸ਼ਨਲ ਬੈਂਕ ਦੀ ਗੱਲ ਕਰਾਂ ਤੇ ਸਾਡੇ ਕੋਲ ਇੱਕ ਕੌਮੀ ਭਾਈਚਾਰੇ ਦੀ, ਦੇਖੋ ਬਾਕੀ ਵੀ ਆਲੇ ਦੁਆਲੇ ਬੜਾ ਕੁਛ ਹੈ, ਰਿਲੀਜਨ ਵਾਈਜ਼ ਨਹੀਂ ਇਹਦੀ ਸਟੇਟਮੈਂਟ ਦੇ ਸਕਦੇ, ਸਰ ਦਾ ਰਿਲੀਜਨ ਕੁਛ ਹੋਰ ਹੈ, ਠੀਕ ਨਹੀਂ? ਉਹ ਕਹਿੰਦੇ ਨਾ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਕੁਦਰਤ ਵਾਲੀ ਗੱਲ ਹੈ ਕਿ ਅਸੀਂ ਇੱਥੇ ਰਿਲੀਜਨ, ਕਾਸਟ, ਜੈਂਡਰ, ਸਟੇਟਸ ਸਾਰਿਆਂ ਨੂੰ ਛੱਡ ਕੇ ਕਾਮਨ ਪਲੇਟਫਾਰਮ ਤੋਂ
ऐसा है, मानवीयता हमारा रिलीजन है।
ਬਿਲਕੁਲ, ਹਿਊਮੈਨਿਟੀ ਦੇ ਬੇਸਿਸ ਦੇ ਉੱਤੇ ਅਸੀਂ ਕਰ ਰਹੇ ਹਾਂ।
कुछ नहीं, हम मूल्य के लिए के तहत कर रहे हैं।
ਅਗਰ ਹੋਰ ਵੀ ਜ਼ਰੂਰਤ ਹੋਈ ਤਾਂ ਤੁਹਾਡੇ ਵੱਲੋਂ ਰਾਸ਼ਨ ਹੋਰ ਵੀ ਭੇਜਿਆ ਜਾਊਗਾ?
100% ਜੀ, ਜਿੱਦਾਂ ਸਰ ਨੇ ਕਮਿਟਮੈਂਟ ਦਿੱਤੀ ਹੈ, ਅਸੀਂ ਅੱਗੇ ਵੀ ਆਉਣ ਵਾਲੇ ਸਮੇਂ ਤੇ ਇਹ ਸੇਵਾ ਹਮੇਸ਼ਾ ਨਿਭਾਉਂਦੇ ਰਵਾਂਗੇ ਜੀ।